ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਹੈ ਜੀ ਵਾਹਿਗੁਰੂ ਅੱਗੇ ਕਿ ਇਸ ਔਖੇ ਸਮੇਂ 'ਚ ਪਰਮਾਤਮਾ ਸਾਨੂੰ ਸਾਡੇ ਹੌਸਲੇ ਬਣਾਈ ਰੱਖੇ, ਪੰਜਾਬ ਜਿਸ ਹਾਲਾਤ 'ਚੋਂ ਨਿਕਲ ਰਿਹਾ ਹੈ ਤੇ ਚੜ੍ਹਦੀ ਕਲਾ 'ਚ ਰੱਖੇ ਸਾਨੂੰ। ਅਸੀਂ ਇਸ ਦੁੱਖ ਨੂੰ 23 ਦੇ ਹੜ੍ਹਾਂ 'ਚ ਹੰਢਾ ਚੁੱਕੇ। ਨੋ ਡਾਊਟ ਬਹੁਤ ਔਖਾ ਟਾਈਮ ਹੁੰਦਾ, ਪਰ ਕੋਈ ਗੱਲ ਨਹੀਂ, ਇਹ ਸਮਾਂ ਵੀ ਬੀਤ ਜਾਂਦਾ ਹੈ, ਬੀਤ ਹੀ ਜਾਣਾ ਹੈ ਤੇ ਫਿਰ ਤੋਂ ਖੜ੍ਹੇ ਹੋ ਜਾਵਾਂਗੇ ਆਪਾਂ। ਤੁਸੀਂ ਹੌਸਲਾ ਰੱਖਿਓ, ਵਾਹਿਗੁਰੂ ਸਭ ਦੀ ਮਦਦ ਕਰਦੇ ਨੇ। ਠੀਕ ਹੈ ਜੀ, ਤੇ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ। ਆਪਣੇ ਆਪਣੇ ਸ਼ਹਿਰ ਦਾ, ਪਿੰਡ ਦਾ ਹਾਲ ਦੱਸਿਓ। ਠੀਕ ਹੈ, ਤੇ ਲਓ ਜੀ, ਅੱਜ ਆਪਾਂ ਇੱਕ ਹੋਰ ਰਿਕੁਐਸਟ ਦੇ ਉੱਤੇ ਤੁਹਾਡੇ ਵਾਸਤੇ ਮੈਂ ਹੈਲਥ ਨੂੰ ਲੈ ਕੇ ਹੀ ਇਹ ਵੀਡੀਓ ਲੈ ਕੇ ਆਈ ਹਾਂ। ਪਿਛਲੇ ਦਿਨਾਂ 'ਚ ਮੈਂ ਤੁਹਾਨੂੰ ਇੱਕ ਵੀਡੀਓ ਦਿੱਤੀ ਸੀਗੀ, ਜਿਹਦੇ ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਇੱਕ ਬੈੱਡ ਦੇ ਉੱਤੇ ਪੈ ਕੇ ਹੀ ਦੋ ਚਾਰ ਐਕਸਰਸਾਈਜ਼ ਲੈਗਸ ਦੀਆਂ ਤੇ ਆਪਣੀਆਂ ਮਤਲਬ ਪੈਲਵਿਕ ਏਰੀਆਜ਼ ਦੀਆਂ ਐਕਸਰਸਾਈਜ਼ ਦੱਸੀਆਂ ਸੀ। ਬਹੁਤ ਸਾਰੇ ਕਮੈਂਟ ਆਏ ਭੈਣਾਂ ਦੇ ਵੀ ਬਹੁਤ ਅੱਛੀ ਐਕਸਰਸਾਈਜ਼ ਹੈ, ਸਾਨੂੰ ਬਹੁਤ ਅੱਛਾ ਲੱਗਿਆ ਕਰਕੇ, ਰਿਜ਼ਲਟ ਵੀ ਬਹੁਤ ਵਧੀਆ ਨੇ ਇਹਨਾਂ ਦੇ, ਤੁਸੀਂ ਕਰਦੇ ਰਹਿਣਾ, ਬਹੁਤ ਈਜ਼ੀ ਹੈ। ਤੇ ਅੱਜ ਇੱਕ ਹੋਰ ਬਿਲਕੁਲ ਹੀ ਕਾਮਨ ਪ੍ਰੋਬਲਮ ਹੈ ਜਿਹੜੀ ਸਾਡੀ ਸਾਰਿਆਂ ਦੀ, ਉਹ ਹੈਗੀ ਹੈ ਸਰਵਾਈਕਲ, ਮੋਢੇ, ਠੀਕ ਹੈ, ਇਹ ਦਰਦ ਹੋਣੀ, ਇਹ ਬੜੀ ਕਾਮਨ ਹੋ ਗਈ, ਛੋਟੀ ਉਮਰ 'ਚ ਵੀ ਹੋ ਗਈ ਇਹ ਲੋਕਾਂ ਨੂੰ। ਕਾਰਨ ਕੀ ਹੈ ਕਿ ਸਾਡਾ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ ਕਿ ਜ਼ਿਆਦਾ ਟਾਈਮ ਅਸੀਂ ਬੈਠ ਕੇ ਕੰਮ ਕਰਦੇ ਹਾਂ, ਚਾਹੇ ਅਸੀਂ ਟੇਬਲ 'ਤੇ ਬੈਠੇ ਹਾਂ, ਚਾਹੇ ਅਸੀਂ ਲੈਪਟਾਪ 'ਤੇ, ਮਤਲਬ ਜ਼ਿਆਦਾ ਟਾਈਮ ਅਸੀਂ ਬੈਠੇ ਹੁੰਦੇ ਹਾਂ, ਹੈ ਨਾ, ਬੈਠ ਕੇ ਕੰਮ ਜ਼ਿਆਦਾ ਹੁੰਦਾ ਸਾਡਾ ਜਿਹੜਾ, ਖਾਸ ਕਰਕੇ ਜਿਹੜੇ ਬੱਚੇ ਪੜ੍ਹਦੇ ਨੇ ਜਾਂ ਜਿਹੜੀਆਂ ਅਸੀਂ ਜੋਬਸ ਕਰਦੇ ਹਾਂ, ਤੇ ਉਹਦੇ ਹਿਸਾਬ ਮਤਲਬ ਲਾਈਫ ਸਟਾਈਲ ਥੋੜ੍ਹਾ ਇਸ ਤਰ੍ਹਾਂ ਦਾ ਹੀ ਹੋ ਗਿਆ। ਅੱਜ ਕੱਲ੍ਹ ਬੱਚੇ ਪਿੰਡਾਂ ਦੇ ਵਿੱਚ ਵੀ ਮੈਂ ਦੇਖਿਆ ਖੇਡਣ ਦੀ ਬਜਾਏ ਮੋਬਾਈਲ ਗੇਮਾਂ ਹੀ ਖੇਡਦੇ ਨੇ ਜ਼ਿਆਦਾ ਟਾਈਮ, ਤਾਂ ਇਹਦੇ ਕਰਕੇ ਸਾਰਿਆਂ ਨੂੰ ਇਹ ਪ੍ਰੋਬਲਮ ਹੋ ਰਹੀ ਹੈ, ਪੜ੍ਹਨ ਲਿਖਣ ਨਾਲ ਵੀ ਬੱਚਿਆਂ ਨੂੰ ਹੁੰਦੀ ਹੈ। ਸਰਵਾਈਕਲ ਤੇ ਮੋਢੇ ਦਰਦ ਦੋ ਮਤਲਬ ਈਜ਼ੀ, ਸਿਰਫ ਹਲਕੀ ਫੁਲਕੀ ਐਕਸਰਸਾਈਜ਼ ਤੇ ਲਾਈਫ ਸਟਾਈਲ। ਲਾਈਫ ਸਟਾਈਲ ਵੀ ਪੂਰਾ ਨਾ ਵੀ ਚੇਂਜ ਕਰੋ, ਸਿਰਫ ਤੁਸੀਂ ਆਪਣਾ ਪੈਣ ਦਾ ਤਰੀਕਾ ਬਦਲ ਲਓ, ਬੈਠਣ ਉੱਠਣ ਦਾ ਤਰੀਕਾ ਬਦਲ ਲਓ, ਉਹਦੇ ਨਾਲ ਹੀ ਤੁਹਾਡਾ ਜਿਹੜਾ ਹੈ ਇਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਤੇ ਅੱਜ ਅਸੀਂ ਇਸੇ 'ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਾਡਾ ਪੈਣ ਦਾ ਤਰੀਕਾ ਜਿਹੜਾ ਉਹ ਗਲਤ ਹੈ। ਪੈਣ ਗਲਤ ਹੋਣ ਨਾਲ ਇਹ ਜਿਹੜੀ ਪ੍ਰੋਬਲਮ ਹੈ ਸ਼ੁਰੂ ਹੋ ਜਾਂਦੀ ਹੈ। ਤੇ ਉਹਦੇ ਲਈ ਕੀ ਹੈ, ਅੱਜ ਕੱਲ੍ਹ ਇਹ ਪਿੱਲੋ ਆ ਜਾਂਦੇ ਨੇ, ਜਿਵੇਂ ਮੇਰੇ ਕੋਲ ਜਿਹੜਾ ਪਿੱਲੋ ਹੈ ਇਹ ਸਰਵਾਈਕਲ ਪਿੱਲੋ ਹੀ ਹੈ, ਠੀਕ ਹੈ, ਮੋਟਾ। ਤੁਹਾਡੇ ਕੋਲ ਨਹੀਂ ਵੀ ਸਰਵਾਈਕਲ ਪਿੱਲੋ ਹੈਗਾ, ਤੁਸੀਂ ਆਪਣੇ ਘਰੇ ਵੈਸੇ ਥੋੜ੍ਹਾ ਜਿਹਾ ਜਿਹਦੀ ਮਤਲਬ ਮੋਟਾਈ ਹੈ ਜਿਹੜੀ ਉਹ ਇੰਨੀ ਸਾਰੀ ਹੋਵੇ ਜਿੰਨੀ ਆਪਣੀ ਮੋਢੇ 'ਚ ਤੇ ਗਰਦਨ ਦੇ ਵਿੱਚ ਡਿਫਰੈਂਸ ਹੈ, ਠੀਕ ਹੈ, ਇੰਨਾ। ਤੇ ਜਦੋਂ ਵੀ ਆਪਾਂ ਸਾਈਡ ਤੇ ਪੈਣਾ ਹੈ ਤੇ ਇਹ ਵਾਲਾ ਪਿੱਲੋ ਜਿਹੜਾ ਇਸ ਤਰ੍ਹਾਂ ਦਾ ਇੰਨੀ ਮੋਟਾਈ ਦਾ, ਜ਼ਰੂਰੀ ਨਹੀਂ ਕਿ ਇਹੀ ਹੋਵੇ, ਤੁਹਾਡੇ ਕੋਲ ਆਪਣਾ ਆਪਣਾ ਪਿੱਲੋ ਮਤਲਬ ਰੂਈ ਵਾਲਾ ਜਾਂ ਜੋ ਵੀ ਤੁਸੀਂ ਯੂਜ਼ ਕਰਦੇ ਹੋ ਉਹ ਹੋ ਸਕਦਾ। ਤੁਸੀਂ ਜਦੋਂ ਇਸ ਤੇ ਪੈਣਾ ਹੈ ਤੇ ਆਪਣਾ ਜਿਹੜਾ ਮੋਢਾ ਤੇ ਸਿਰ ਹੈ ਇਹ ਇਸ ਤਰ੍ਹਾਂ ਇਸ ਤਰ੍ਹਾਂ ਪੈਣਾ ਤਾਂ ਕਿ ਜਿਹੜਾ ਤੁਹਾਡਾ ਆਹ ਵਾਲਾ ਏਰੀਆ ਇਹਨੂੰ ਇਹ ਲਟਕਦਾ ਨਾ ਰਵੇ, ਟੇਢਾ ਨਹੀਂ ਹੋਣਾ ਚਾਹੀਦਾ ਇਹ, ਤੇ ਤੁਹਾਡੇ ਮੋਢੇ ਤੇ ਭਾਰ ਨਹੀਂ ਆਉਣਾ ਚਾਹੀਦਾ, ਠੀਕ ਹੈ। ਇੰਨੀ ਮੋਟਾਈ ਹੋਣੀ ਚਾਹੀਦੀ ਹੈ ਪਿੱਲੋ ਦੀ, ਇੱਕ ਤਾਂ ਇਹ। ਦੂਸਰਾ, ਜਦੋਂ ਆਪਾਂ ਪੈਂਦੇ ਹਾਂ ਨਾ, ਮੋਸਟਲੀ ਜਦੋਂ ਆਪਾਂ ਟੇਢੇ ਪੈਂਦੇ ਹਾਂ ਤੇ ਉਹਦੇ ਵਿੱਚ ਕੀ ਕਰਦੇ ਹਾਂ ਅਸੀਂ, ਮੈਂ ਦੇਖਿਆ ਬਹੁਤੇ ਤਾਂ ਆਪਾਂ ਐਂ ਗੋਲ ਜਿਹੇ ਹੋ ਕੇ ਪੈ ਜਾਂਦੇ ਹਾਂ ਇੱਦਾਂ। ਇੱਦਾਂ ਨਹੀਂ ਪੈਣਾ ਤੁਸੀਂ, ਠੀਕ ਹੈ ਇੱਦਾਂ ਪੈਣਾ ਤੁਹਾਨੂੰ ਕੰਫਰਟੇਬਲ ਲੱਗਦਾ, ਬਟ ਉਹਦੇ ਨਾਲ ਹੁੰਦਾ ਕੀ ਹੈ, ਤੁਹਾਡੀ ਗਰਦਨ ਦਾ ਜਿਹੜਾ ਐਂਗਲ ਹੈ ਹਮੇਸ਼ਾ ਲਈ ਅੱਗੇ ਨੂੰ ਹੋ ਜਾਂਦਾ, ਜਿਹੜਾ ਸਰਵਾਈਕਲ ਦਾ ਇੱਕ ਵੱਡਾ ਕਾਰਨ ਹੈ। ਤੇ ਤੁਸੀਂ ਜਦੋਂ ਟੇਢੇ ਵੀ ਪੈਣਾ ਤੇ ਗਰਦਨ ਜ਼ਰੂਰ ਸਿੱਧੀ ਰੱਖਣੀ ਹੈ, ਉਹ ਨਹੀਂ ਐਂ ਕਰਨੀ ਗੀ। ਉਵੇਂ ਭਾਵੇਂ ਤੁਸੀਂ ਟੇਢੇ ਪਏ ਹੋ ਕੰਫਰਟੇਬਲੀ, ਤੁਸੀਂ ਨਾ ਜਦੋਂ ਇਹਨੂੰ ਯਾਦ ਰੱਖੋਗੇ, ਰਾਤ ਨੂੰ ਜਦੋਂ ਤੁਸੀਂ ਪਾਸਾ ਲਓਗੇ ਤੁਹਾਨੂੰ ਯਾਦ ਆ ਜਾਊਗਾ, ਤਾਂ ਤੁਸੀਂ ਨਾਲ ਦੀ ਨਾਲ ਹੀ ਹੁਣੇ ਤੁਸੀਂ ਪੈ ਕੇ ਦੇਖਿਓ, ਜਿਹੜਾ ਤੁਸੀਂ ਨਾਰਮਲੀ ਐਂ ਪੈਂਦੇ ਹੋ ਤੇ ਐਂ ਪੈਂਦੇ ਹੋ, ਉਹਦੇ ਨਾਲ ਬਹੁਤ ਕੰਫਰਟੇਬਲ ਹੋ ਜਾਂਦਾ ਹੈ। ਆਪਣਾ ਜਿਹੜਾ ਮੂੰਹ ਹੈ ਉਹ ਇੱਦਾਂ ਸਿੱਧਾ ਰੱਖੋ, ਇੱਦਾਂ ਪਾਓ, ਠੀਕ ਹੈ। ਇਹਦੇ ਨਾਲ ਤੁਹਾਨੂੰ ਨਾਲ ਦੀ ਨਾਲ ਹੀ ਰਿਲੀਫ ਮਿਲੂਗਾ। ਇੰਨੀ ਅੱਛੀ ਐਕਸਰਸਾਈਜ਼ ਮਤਲਬ ਕੇਅਰ ਹੈ ਇਹ, ਸਿਰਫ ਪੈਣ ਦਾ ਜਿਹੜਾ ਐਂਗਲ ਹੈ। ਦੂਸਰਾ, ਜੇ ਤੁਸੀਂ ਸਿੱਧੇ ਪੈਂਦੇ ਹੋ ਤਾਂ ਫਿਰ ਤੁਸੀਂ ਇੰਨੇ ਮੋਟੇ ਸਿਰਹਾਣੇ ਤੇ ਨਹੀਂ ਪੈਣਾ, ਜਿਨ੍ਹਾਂ ਨੂੰ ਸਿੱਧੇ ਪੈਣ ਦੀ ਆਦਤ ਹੈ। ਮੈਂ ਜਿਵੇਂ ਬਹੁਤਾ ਟਾਈਮ ਸਾਈਡ ਤੋਂ ਪੈਂਦੀ ਹਾਂ, ਤੇ ਜਦੋਂ ਮੈਂ ਸਿੱਧਾ ਪੈਣਾ ਹੁੰਦਾ ਉਦੋਂ ਜਾਂ ਤਾਂ ਮੈਂ ਹੌਲੀ ਕੁ ਨੂੰ ਕੱਢ ਦਿੰਦੀ ਹਾਂ, ਜਾਂ ਫਿਰ ਮਤਲਬ ਤੁਸੀਂ ਪਤਲਾ ਸਿਰਹਾਣਾ ਲਓ। ਮੈਂ ਪੈਂਦੀ ਹੋਈ ਮਤਲਬ ਬਹੁਤ ਘੱਟ ਸਿੱਧਾ। ਜੇ ਤੁਸੀਂ ਸਿੱਧੇ ਪੈਣਾ ਤਾਂ ਫਿਰ ਤੁਹਾਡੇ ਕੋਲ ਜਿਹੜੇ ਜਿਹੜੇ ਜਿਹਨਾਂ ਨੂੰ ਸਿੱਧੇ ਪੈਣ ਦੀ ਆਦਤ ਹੈ, ਜਾਂ ਤਾਂ ਉਹ ਬਿਲਕੁਲ ਹੀ ਐਵੇਂ ਸਿਰਹਾਣਾ ਕੱਢ ਕੇ ਪੈਂਦੇ ਹੋ, ਤਾਂ ਵੀ ਤੁਸੀਂ ਇਹ ਜਿਹੜੀ ਤੁਹਾਡੀ ਗਰਦਨ ਹੈ ਇਹਨੂੰ ਤੁਸੀਂ ਖਾਲੀ ਨਹੀਂ ਛੱਡਣਾ। ਇਹ ਇੱਥੇ ਤੁਹਾਡਾ ਜੇ ਤੁਸੀਂ ਇੱਦਾਂ ਪਾਓਗੇ ਨਾ, ਇੱਥੋਂ ਗਰਦਨ ਦੇ ਵਿੱਚ ਜਿਹੜਾ ਸਪੇਸ ਹੈ ਉਹਨੂੰ ਤੁਸੀਂ ਸਪੋਰਟ ਨਹੀਂ ਕਰੋਗੇ, ਤਾਂ ਤੁਹਾਡੀ ਜਿਹੜੀ ਗਰਦਨ ਦੀ ਹੱਡੀ ਹੈ ਸਾਰਾ ਉਹ ਬੋਝ ਚੱਕੀ ਬੈਠੀ ਹੈ, ਤਾਂ ਉਹ ਇੱਥੋਂ ਤੁਹਾਨੂੰ ਥਕਾਵਟ ਹੋਣੀ ਹੈ। ਇਹਦੇ ਲਈ ਤੁਸੀਂ ਕੀ ਕਰਨਾ ਹੈ, ਇੰਨਾ ਕੁ ਸ਼ਾਰਟ ਜਿਹਾ ਇੱਕ ਟਾਵਲ ਹੈ ਮੇਰੇ ਕੋਲ, ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ, ਠੀਕ ਹੈ, ਤੇ ਉਹਨੂੰ ਤੁਸੀਂ ਆਪਣੀ ਗਰਦਨ ਦੇ ਥੱਲੇ ਸਪੋਰਟ ਦੇਣੀ ਹੈ ਇੱਦਾਂ। ਮਤਲਬ ਇੰਨਾ ਕੁ ਮੋਟਾ ਹੋਣਾ ਚਾਹੀਦਾ ਹੈ ਕੱਪੜਾ ਤੁਹਾਡਾ ਕਿ ਜਿਹੜਾ ਤੁਹਾਡੀ ਇਹ ਸਪੇਸ ਹੈ ਉਹ ਕਵਰ ਹੋ ਜੇ, ਤੁਹਾਡੀ ਮਤਲਬ ਗਰਦਨ ਨੂੰ ਪੂਰੀ ਸਪੋਰਟ ਮਿਲੇ, ਤੇ ਤੁਸੀਂ ਬਹੁਤ ਹੀ ਗੁੱਡ ਫੀਲ ਕਰੋਗੇ, ਬਹੁਤ ਹੀ ਗੁੱਡ। ਤੁਸੀਂ ਨਾਰਮਲੀ ਦਿਨ 'ਚ ਵੀ ਹਲਕਾ, ਮਤਲਬ ਜਿਵੇਂ ਮੈਂ ਨਾਰਮਲੀ ਨਹੀਂ ਪੈਂਦੀ ਸਿੱਧੀ, ਤਾਂ ਤੁਸੀਂ ਜਦੋਂ ਫ੍ਰੀ ਹੋ ਜਾਂ ਸਵੇਰੇ ਉੱਠਦੇ ਹੋ ਤਾਂ ਤੁਸੀਂ ਉਦੋਂ ਸਿੱਧੇ ਪੈ ਕੇ ਇੱਦਾਂ ਆਪਣੀ ਗਰਦਨ ਨੂੰ ਰੈਸਟ ਦੇਣੀ ਹੈ, ਠੀਕ ਹੈ। ਉਹਦੇ ਨਾਲ ਤੁਹਾਡੇ ਜਿਹੜੇ ਮੋਢੇ ਉਹ ਵੀ ਸਿੱਧੇ ਹੋ ਜਾਂਦੇ ਆ, ਇਹਨਾਂ ਦਾ ਵੀ ਪੇਨ ਘਟਦਾ ਤੇ ਤੁਹਾਡਾ ਜਿਹੜਾ ਸਰਵਾਈਕਲ ਪ੍ਰੋਬਲਮ ਹੈ ਉਹ ਵੀ ਸੋਲਵ ਹੁੰਦੀ ਹੈ, ਠੀਕ ਹੈ ਜੀ। ਇੱਕ ਤਾਂ ਇਸ ਚੀਜ਼ ਦਾ ਖਿਆਲ ਰੱਖਣਾ ਤੁਸੀਂ ਪੈਣ ਵੇਲੇ, ਠੀਕ ਹੈ। ਤੇ ਦੂਸਰਾ, ਜੇ ਤੁਸੀਂ ਪਿੱਲੋ ਤੇ ਵੀ ਪੈਂਦੇ ਹੋ, ਹਲਕਾ ਜਿਹਾ ਪਿੱਲੋ ਵੀ ਲੈਂਦੇ ਹੋ ਤੁਸੀਂ, ਲਓ ਪਿੱਲੋ, ਕੋਈ ਦਿੱਕਤ ਨਹੀਂ ਗੀ, ਪਰ ਤੁਸੀਂ ਮੋਢਿਆਂ ਥੱਲੇ ਪਿੱਲੋ ਨਹੀਂ ਲੈ ਕੇ ਪੈਣਾ ਇੱਥੇ, ਤੁਸੀਂ ਪਿੱਲੋ ਸਿਰ ਥੱਲੇ ਹੀ ਲੈਣਾ ਤੇ ਇੱਥੇ ਜਿਹੜੀ ਸਪੇਸ ਹੈ ਉਹਨੂੰ ਆਪਾਂ ਹਲਕਾ ਜਿਹਾ ਕਵਰ ਕਰਨਾ ਇਹਦੇ ਨਾਲ, ਠੀਕ ਹੈ। ਇਸ ਤਰ੍ਹਾਂ ਜਿਹੜਾ ਪਿੱਲੋ ਤੁਹਾਡਾ ਉਹ ਸਿਰ ਦੇ ਥੱਲੇ ਹੋਵੇ ਤੇ ਗਰਦਨ ਨੂੰ ਤੁਹਾਡੀ ਨੂੰ ਸਪੋਰਟ ਮਿਲੇ, ਠੀਕ ਹੈ ਜੀ। ਸੋ ਇਹ ਇੱਕ ਤੁਸੀਂ ਧਿਆਨ ਰੱਖਣਾ ਜਿਹੜੀ ਕਿ ਬਹੁਤ ਵਧੀਆ ਤੁਹਾਡਾ ਜਿਹੜਾ ਰਿਜ਼ਲਟ ਦਊਗੀ ਤੁਹਾਨੂੰ ਇਹ ਚੀਜ਼, ਠੀਕ ਹੈ। ਤੇ ਦੂਸਰਾ, ਇੱਕ ਛੋਟੀ ਜਿਹੀ ਐਕਸਰਸਾਈਜ਼ ਦੱਸੂੰਗੀ ਤੁਹਾਨੂੰ ਮੈਂ, ਜਦੋਂ ਤੁਹਾਡੇ ਮੋਢੇ ਦੁਖਦੇ ਜਿਹੜੇ, ਉਹਦੇ ਲਈ ਕੁਛ ਨਹੀਂ ਕਰਨਾ ਅਸੀਂ, ਆਪਣੇ ਹੱਥ ਪਿੱਛੇ ਕਰ ਲੈਣੇ ਆ ਇਦਾਂ। ਮੈਂ ਤੁਹਾਨੂੰ ਬਾਅਦ ਚ ਬੈਕ ਤੋਂ ਵੀ ਦਿਖਾਉਂਗੀ। ਤੇ ਇਦਾਂ ਕਰਨਾ, 1, 2, 3, 4। ਇਹ ਤੁਹਾਨੂੰ ਹੁਣੇ ਹੀ ਮਹਿਸੂਸ ਹੋਊਗਾ ਕਰਦੇ ਹੋਏ। ਜੇ ਤੁਹਾਡੇ ਮੋਢਿਆਂ 'ਚ ਪੇਨ ਹੈ ਨਾ, ਤਾਂ ਤੁਹਾਨੂੰ ਹੁਣੇ ਫੀਲ ਹੋਊਗਾ ਇਹ, ਠੀਕ ਹੈ। ਮੈਂ ਤੁਹਾਨੂੰ ਬੈਕ ਤੋਂ ਦਿਖਾਉਣੀ ਹੈ। I hope ਤੁਹਾਨੂੰ ਕਲੀਅਰ ਹੋਊਗਾ। ਤੁਹਾਨੂੰ ਇੱਥੋਂ ਪਤਾ ਲੱਗ ਜਾਊਗਾ ਮੂਵਮੈਂਟ ਤੋਂ। ਇਦਾਂ ਤੁਸੀਂ ਹੱਥ ਪਿੱਛੇ ਕਰ ਲਏ ਇਦਾਂ, 1, 2, 3, 4, 5, 6, 7, 8, 9, 10। ਇਦਾਂ ਤੁਸੀਂ 10 ਵਾਰ, 15 ਵਾਰ, 20 ਵਾਰ, ਜਿੰਨੀ ਵਾਰੀ ਤੁਸੀਂ ਕਰ ਸਕਦੇ ਹੋ ਉਨੀ ਵਾਰੀ ਕਰਨੇ, ਠੀਕ ਹੈ ਜੀ। ਸੋ ਬਹੁਤ ਹੀ ਰਿਲੀਫ ਮਿਲੂਗਾ ਤੁਹਾਨੂੰ, ਬਹੁਤ ਹੀ ਜ਼ਿਆਦਾ, ਮਤਲਬ ਮੋਢਿਆਂ ਲਈ ਇਹ, ਕਿਉਂਕਿ ਅਸੀਂ ਲਗਾਤਾਰ ਹੋ ਕੀ ਰਿਹਾ, ਅਸੀਂ ਲਗਾਤਾਰ ਝੁੱਕ ਕੇ ਕੰਮ ਕਰ ਰਹੇ ਹਾਂ। ਜ਼ਿਆਦਾ ਟਾਈਮ ਅਸੀਂ ਝੁਕੇ ਹੁੰਦੇ ਹਾਂ ਜਾਂ ਵੀਡੀਓ ਚਲਾ ਰਹੇ ਹਾਂ, ਫੋਨ ਦੇਖ ਰਹੇ ਹਾਂ, ਤਾਂ ਅੱਗੇ ਨੂੰ ਝੁਕੇ ਹੋਏ ਹੁੰਦੇ ਆ। ਉਹਦੇ ਕਰਕੇ ਕੀ ਹੁੰਦਾ, ਇਹ ਵਾਲੀਆਂ ਸਾਡੀਆਂ ਜਿਹੜੀਆਂ ਬੋਨਸ ਨੇ ਉਹ ਆਪਣੀ ਸਪੇਸ ਬਣਾ ਲੈਂਦੀਆਂ, ਛੱਡ ਦਿੰਦੀਆਂ ਨੇ ਆਪਣੀ ਜਗ੍ਹਾ ਤੋਂ ਹਿੱਲ, ਮਤਲਬ ਐਂ ਕਹਿ ਲਓ ਕਿ ਨਾਰਮਲੀ ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜੀ ਉਹਨਾਂ ਦੀ ਅਸਲੀ ਥਾਂ ਹੈ ਉਹਦੇ ਤੋਂ ਥੋੜ੍ਹਾ ਸ਼ਿਫਟ ਹੋ ਜਾਂਦੀ ਹੈ, ਜਿਹਦੇ ਕਰਕੇ ਕੋਈ ਨਾ ਕੋਈ ਨਾੜ ਦੱਬੀ ਗਈ ਜਾਂ ਕੁਛ ਹੋ ਗਿਆ। ਤੇ ਸਾਡੀ ਵੈਸੇ ਵੀ ਜਿਹੜੀ ਸਾਡੀ, ਕਈ ਬੱਚਿਆਂ ਨੂੰ ਤੁਸੀਂ ਦੇਖੋਗੇ ਇੱਥੋਂ ਜਿਹੜੇ ਮੋਢੇ ਅੱਗੇ ਨੂੰ ਝੁਕੇ ਹੋਏ ਹੋ ਜਾਂਦੇ ਪੱਕੇ, ਤੇ ਇੱਥੇ ਤੁਹਾਡੇ ਉਹ ਇੱਕ ਮਾਸ ਦਾ ਗੋਲਾ ਜਿਹਾ ਦਿਖਣ ਲੱਗ ਜਾਂਦਾ ਗਰਦਨ ਤੇ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਕਰਨੀਆਂ ਤੁਸੀਂ ਬਿਲਕੁਲ ਈਜ਼ੀ ਹੈ। ਐਨੀ ਟਾਈਮ ਖੜ੍ਹੇ ਹੋਏ ਕੇ ਕਰ ਲਓ, ਬੈਠ ਕੇ ਕਰ ਲਓ, ਤੁਹਾਡੀ ਮਰਜ਼ੀ ਹੈ। ਜ਼ਰੂਰੀ ਨਹੀਂ ਕਿ ਮੈਂ ਜਿਵੇਂ ਬੈਠ ਕੇ ਕਰਕੇ ਦਿਖਾ ਰਹੀ ਹਾਂ ਤਾਂ ਤੁਸੀਂ ਬੈਠ ਕੇ ਕਰਨਾ। ਤੁਸੀਂ ਰਸੋਈ 'ਚ ਚਾਹ ਬਣਾ ਰਹੇ ਹੋ, ਕੋਈ ਵੀ ਹੋਰ ਮਤਲਬ ਕੰਮ ਕਰਕੇ ਤੁਸੀਂ ਥੋੜ੍ਹੀ ਦੇਰ ਫ੍ਰੀ ਹੋ ਤਾਂ ਆਪਣਾ ਹੱਥ ਪਿੱਛੇ ਕਰੋ। ਇਹ ਤਾਂ ਤੁਸੀਂ ਡਿਊਟੀ 'ਤੇ ਵੀ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ। ਕੋਈ ਐਡਾ ਇਹ ਨਹੀਂ ਹੈਗਾ ਕਿ ਬਹੁਤ ਇਹਦਾ ਪਤਾ ਲੱਗਦਾ ਬੰਦੇ ਦਾ ਵੀ ਇਹ ਕੁਛ ਕਰ ਰਿਹਾ ਇਸ ਤਰ੍ਹਾਂ ਦਾ। ਤਾਂ ਬਹੁਤ ਹੀ ਕੰਫਰਟੇਬਲ ਤੇ ਬਹੁਤ ਹੀ ਮਤਲਬ ਐਂ ਕਹ ਲਓ ਕਿ ਰਿਜ਼ਲਟ ਦਿੰਦੀ ਹੈ ਇਹ ਚੀਜ਼, ਠੀਕ ਹੈ। ਤੇ ਇੱਕ ਤੁਸੀਂ ਇਹਦੇ 'ਚ ਹੋਰ ਕਰਨੀ ਹੈ ਚੀਜ਼, ਇੱਕ ਐਕਸਰਸਾਈਜ਼ ਇਹ ਕਰਨੀ ਹੈ ਤੁਸੀਂ, ਇਹ ਵੀ ਮੋਢਿਆਂ ਲਈ ਹੈ। ਇਹ ਹੈ ਛੋਟੀਆਂ ਛੋਟੀਆਂ। ਤੁਸੀਂ ਜਿਵੇਂ ਆਪਾਂ ਉੱਪਰੋਂ ਕੋਈ ਚੀਜ਼ ਚੱਕਦੇ ਹਾਂ, ਹੈ ਨਾ, ਖਿੱਚਦੇ ਹਾਂ ਕੋਈ ਚੀਜ਼ ਇੱਦਾਂ ਇੱਦਾਂ ਇੱਦਾਂ, ਬਸ ਕੋਈ ਚੀਜ਼ ਹੈ ਨਹੀਂ ਤੋਂ ਬਿਨਾਂ ਹੀ। ਮੈਂ ਫਿਰ ਦਿਖਾ ਦਿੰਦੀ, ਸਾਈਡ ਤੋਂ ਜ਼ਿਆਦਾ ਪਤਾ ਲੱਗੂਗਾ ਤੁਹਾਨੂੰ। ਇੱਥੋਂ ਨਹੀਂ, ਇੱਥੋਂ ਥੋੜ੍ਹਾ ਜ਼ੋਰ ਜ਼ਿਆਦਾ ਲੱਗੂਗਾ ਇੱਦਾਂ ਕਰਨ ਤੇ। ਇੱਦਾਂ ਕਰੋਗੇ ਤਾਂ ਈਜ਼ੀ ਹੋਊਗਾ ਤੇ ਰਿਜ਼ਲਟ ਵੀ ਵਧੀਆ ਆਊਗਾ। ਲਓ ਇੱਦਾਂ, ਠੀਕ ਹੈ, ਇੱਦਾਂ ਕਰਨਾ ਤੁਸੀਂ। ਇੱਕ ਛੋਟੀ ਜਿਹੀ ਹੋਰ ਐਕਸਰਸਾਈਜ਼ ਹੈ। ਇੱਦਾਂ ਆਪਾਂ ਅੱਗੇ ਕੀਤਾ, ਜਿਵੇਂ ਆਪਾਂ ਦਰਵਾਜ਼ਾ ਖੋਲ੍ਹਦੇ ਹਾਂ ਨਾ, ਇੱਦਾਂ ਲਓ, ਬਹੁਤ ਹੀ ਵਧੀਆ ਰਿਜ਼ਲਟ ਨੇ ਇਹਨਾਂ ਦੇ, ਬਹੁਤ ਹੀ ਵਧੀਆ। ਲਓ, ਤੇ ਇੱਕ ਤੁਹਾਨੂੰ ਲਾਸਟ ਐਂਡ the best, ਹੋਰ ਕੋਈ ਐਕਸਰਸਾਈਜ਼ ਤੁਸੀਂ ਨਹੀਂ ਵੀ ਕਰ ਸਕਦੇ, ਸਿਰਫ ਇੱਕ ਐਕਸਰਸਾਈਜ਼ ਕਰਨੀ ਹੈ। ਜਿਹੜੇ ਬੱਚੇ ਲੇਟਦੇ ਆ ਨਾ, ਜਦੋਂ ਛੋਟੇ ਬੱਚੇ ਟੀਵੀ ਦੇਖਦੇ ਆ ਜਾਂ ਪੜ੍ਹਦੇ ਆ, ਤਾਂ ਉਹਨਾਂ ਦੀ ਆਦਤ ਉਲਟੇ ਲੇਟਦੇ ਆ, ਤੇ ਤੁਸੀਂ ਉਹ ਵਾਲੀ ਐਕਸਰਸਾਈਜ਼ ਕਰਨੀ ਹੈ। ਚਾਹੇ ਉਹ ਤੁਸੀਂ ਬੈੱਡ 'ਤੇ ਕਰ ਲਓ ਪੈ ਕੇ, ਤੇ ਚਾਹੇ ਤੁਸੀਂ ਕਿਸੇ ਟੇਬਲ 'ਤੇ ਬੈਠੇ ਹੋ, ਤੁਸੀਂ ਆਪਣੀ ਡਿਊਟੀ 'ਤੇ ਹੋ, ਉੱਥੇ ਕਰ ਲਿਓ ਤੁਸੀਂ ਉਹ। ਬਹੁਤ ਬਹੁਤ ਵਧੀਆ ਰਿਜ਼ਲਟ ਹੈ। ਲੋਕਾਂ ਨੂੰ ਨਾ ਚੱਕਰ ਆਉਣ ਲੱਗ ਜਾਂਦੇ ਹੈ, ਹੋਰ ਮਤਲਬ ਸਰਵਾਈਕਲ ਦੇ ਨਾਲ ਪ੍ਰੋਬਲਮਸ ਹੋ ਜਾਂਦੀਆਂ ਨੇ, ਬਾਹਾਂ 'ਚ ਦਰਦ ਰਹਿੰਦਾ, ਇੱਥੋਂ ਤੱਕ ਉਂਗਲਾਂ ਤੱਕ ਜਾਂਦਾ, ਫਿਰ ਜਦੋਂ ਜ਼ਿਆਦਾ ਵੱਧ ਜਾਂਦਾ ਫਿਰ ਪਿੱਠ 'ਚ ਵੀ ਰਹਿਣ ਲੱਗ ਜਾਂਦਾ ਹੈ। ਤੇ ਸਿੰਪਲ ਜਿਹੀ ਐਕਸਰਸਾਈਜ਼ ਹੈ। ਤੁਸੀਂ ਕੀ ਕਰਨਾ ਹੈ, ਲੇਟਣਾ ਹੈ। ਮੈਂ ਇੱਧਰ ਨੂੰ ਕਰਕੇ ਦਿਖਾਉਂਗੀ ਤੁਹਾਨੂੰ। ਇੱਦਾਂ ਕੂਹਣੀਆਂ ਜੋੜ ਲੈਣੀਆਂ ਆਪਣੀਆਂ ਦੋਨੋਂ, ਤੇ ਇੱਥੇ ਹੱਥ ਰੱਖ ਲੈਣੇ, ਠੀਕ ਹੈ, ਤੇ ਪੈਰ ਪਿੱਛੋਂ ਮੋੜ ਲੈਣੇ ਇੱਦਾਂ। ਬੱਚਿਆਂ ਨੂੰ ਤੁਸੀਂ ਅਕਸਰ ਟੀਵੀ ਦੇਖਦੇ ਦੇਖਦੇ ਇੱਦਾਂ ਦੇਖਿਆ ਹੋਣਾ। ਤੇ ਠੀਕ ਹੈ, ਇੰਨਾ ਹੀ ਕੰਮ ਕਰਨਾ ਤੁਸੀਂ। ਇਹਦੇ ਨਾਲ ਹੁੰਦਾ ਕੀ ਹੈ, ਸਾਡੀ ਜਿਹੜੀ ਇਹਦਾ ਮਤਲਬ ਤੁਸੀਂ ਮਤਲਬ ਜੇ ਤੁਹਾਡੀ ਬਹੁਤ ਜ਼ਿਆਦਾ ਪੇਨ ਵੀ ਹੈ ਨਾ, ਤਾਂ ਨਾਲ ਦੀ ਨਾਲ ਰਿਲੀਫ ਮਿਲੂਗਾ ਤੁਹਾਨੂੰ, ਚੱਕਰ ਵੀ ਆ ਰਹੇ ਨੇ ਤਾਂ ਵੀ। ਇਹਦੇ ਵਿੱਚ ਹੁੰਦਾ ਕੀ, ਬੇਸਿਕਲੀ ਅੱਗੇ ਨੂੰ ਝੁਕਣ ਨਾਲ ਨਾ ਸਾਡੀ ਗਰਦਨ ਅੱਗੇ ਝੁਕੀ ਰਹਿੰਦੀ ਹੈ ਤੇ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਦੇ ਮਣਕੇ ਉਹਨਾਂ 'ਚ ਥੋੜ੍ਹੀ ਥੋੜ੍ਹੀ ਸਪੇਸ ਬਣ ਜਾਂਦੀ ਹੈ। ਇੱਦਾਂ ਸਪਰਿੰਗ ਐਂ ਲਾ ਲਓ ਕਿ ਇੱਕੇ ਸਾਈਡ ਨੂੰ ਸਪਰਿੰਗ ਖੋਲ੍ਹੀ ਰੱਖਾਂਗੇ ਤਾਂ ਉਹਦਾ ਜਿਹੜੀ ਸ਼ੇਪ ਉਹ ਚੇਂਜ ਹੋ ਜੂਗੀ, ਉਹ ਚੀਜ਼ ਹੋ ਜਾਂਦੀ ਹੈ। ਤੇ ਅਸੀਂ ਉਹਨੂੰ ਵਾਪਸ ਸੈੱਟ ਕਰਨਾ ਹੈ, ਹੋਰ ਕੁਛ ਨਹੀਂ। ਆਪਾਂ ਜਦੋਂ ਗਰਦਨ ਨੂੰ ਕਰਦੇ ਹਾਂ। ਇੱਕ ਹੋਰ ਐਕਸਰਸਾਈਜ਼, ਤੁਸੀਂ ਕਹੋਗੇ ਕਿੰਨੀਆਂ ਸਾਰੀਆਂ ਦੱਸਤੀਆਂ, ਬਟ ਹੈ ਸਾਰੀਆਂ ਨਿੱਕੀਆਂ ਨਿੱਕੀਆਂ, ਟਾਈਮ ਕੰਜ਼ਿਊਮਿੰਗ ਨਹੀਂ ਹੈਗੀਆਂ। ਹੁਣ ਅਗਲੀ ਐਕਸਰਸਾਈਜ਼ ਜਿਹੜੀ ਹੈਗੀ ਉਹ ਕੀ ਹੈ, ਤੁਸੀਂ ਆਪਣੀ ਉਂਗਲੀ ਰੱਖਣੀ ਹੈ ਇੱਥੇ ਠੋਡੀ 'ਤੇ ਤੇ ਇੱਦਾਂ ਕਰਨਾ ਹੈ। ਤੁਸੀਂ ਕਹੋਗੇ ਵੀ ਐਂ ਕਰ ਲੂ ਬੰਦਾ, ਉਂਗਲੀ ਰੱਖਣ ਦੀ ਕੀ ਲੋੜ ਹੈ? ਕਰਕੇ ਦੇਖਿਓ। ਤੁਸੀਂ ਕਰਨਾ ਇੱਦਾਂ, ਤੁਸੀਂ ਆਪਣੀ ਉਂਗਲੀ ਦੇ ਜ਼ੋਰ ਨਾਲ ਥੱਲੇ ਨੂੰ ਲਿਆਉਣਾ ਹੈ। ਨਾਲ ਦੀ ਨਾਲ ਤੁਹਾਡੇ ਇੱਥੇ ਸਾਰੇ ਪ੍ਰੈਸ਼ਰ ਫੀਲ ਹੋਊਗਾ ਤੁਹਾਨੂੰ, ਜਿਹੜਾ ਐਂ ਕਰੇ ਤੋਂ ਨਹੀਂ ਹੁੰਦਾ। ਠੀਕ ਹੈ, ਇੱਦਾਂ ਨਾਲ ਨਾਲ ਹੀ ਕਰਕੇ ਦੇਖ ਲਓ ਮੇਰੇ।
ਇਹ ਸਾਰੀ ਇਸ ਏਰੀਏ ਦੀ ਐਕਸਰਸਾਈਜ਼, ਇੰਨੇ ਏਰੀਏ ਦੀਆਂ। ਤੁਹਾਡੇ ਜਿਹੜੀ ਡੀ ਸ਼ੇਪ ਹੋ ਗਈ ਬਾਡੀ, ਉਹ ਵੀ ਸੈੱਟ ਹੋ ਜੂਗੀ ਤੇ ਜਿਹੜਾ ਤੁਹਾਡਾ ਮੋਢਿਆਂ ਦੀ ਪੇਨ ਹੈ, ਤੁਹਾਡੀ ਸਰਵਾਈਕਲ ਦੀ ਪੇਨ ਹੈ, ਉਹ ਵੀ ਠੀਕ ਹੋ ਜੂਗੀ। ਐਕਸਰਸਾਈਜ਼ ਡਨ ਹੋ ਗਈ। ਇਹਦੇ ਲਈ ਇੱਕ ਮਸਾਜ ਵੀ ਹੁੰਦੀ ਹੈ, ਉਹ ਤੁਸੀਂ ਆਪੇ ਕਰ ਸਕਦੇ ਹੋ, ਬਹੁਤ ਅੱਛੀ ਗੱਲ ਹੈ। ਨਹੀਂ ਕਰ ਸਕਦੇ ਤਾਂ ਤੁਸੀਂ ਕਿਸੇ ਦੀ ਹੈਲਪ ਲੈ ਸਕਦੇ ਹੋ ਘਰਦਿਆਂ ਦੀ। ਉਹਦੇ 'ਚ ਕੀ ਹੈ, ਇੱਥੋਂ ਤੁਸੀਂ, ਮੇਰੇ ਖਿਆਲ ਹੈ ਵੀ ਤੁਹਾਨੂੰ ਕਲੀਅਰ ਦਿਖੂਗਾ ਇੱਥੋਂ ਵੀ, ਇੱਥੇ ਆਪਣੇ ਕੰਨਾਂ ਦੇ ਪਿੱਛੇ ਇਹ ਆਹ ਥਾਂ, ਠੀਕ ਹੈ, ਦੋਨੋਂ ਹੱਥ ਇੱਥੇ ਰੱਖਣੇ ਹੈ ਤੇ ਇੱਦਾਂ ਇੱਦਾਂ ਕਰਕੇ ਮਾਲਿਸ਼ ਕਰਨੀ ਹੈ। ਤੇਲ ਲਾ ਲਓ ਤੁਸੀਂ ਹੱਥਾਂ ਨੂੰ, ਜਿਹੜਾ ਤੁਹਾਨੂੰ ਪਸੰਦ ਹੈ, ਠੀਕ ਹੈ। ਫਿਰ ਇੱਦਾਂ ਥੋੜ੍ਹਾ ਥੋੜ੍ਹਾ ਥੱਲੇ ਨੂੰ ਆਉਂਦੇ ਜਾਣਾ। ਇੱਦਾਂ ਤੁਹਾਨੂੰ ਆਪ ਹੀ ਜਦੋਂ ਤੁਸੀਂ ਕਰੋਗੇ, ਤੁਹਾਨੂੰ ਇੱਥੇ ਕੰਫਰਟੇਬਲ ਫੀਲ ਹੋਊਗਾ ਬਹੁਤ, ਠੀਕ ਹੈ। ਸੋ ਇਹ ਹੈ, ਇੰਨਾ ਕੁ ਕੰਮ ਕਰਨਾ ਤੁਸੀਂ ਤੇ ਸਰਵਾਈਕਲ ਨੂੰ ਹਮੇਸ਼ਾ ਲਈ ਬਾਏ ਬਾਏ ਕਰ ਦੋਗੇ ਤੁਸੀਂ। ਕੋਈ ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਰਵਾਈਕਲ ਦੀ ਐਜ਼ ਸੱਚ ਕੋਈ ਦਵਾਈ ਨਹੀਂ ਹੁੰਦੀ, ਪੇਨ ਕਿਲਰ ਹੀ ਹੁੰਦੇ ਨੇ ਉਹ, ਟੈਂਪਰੇਰੀ ਤੁਹਾਡੀ ਉਹ ਰਿਲੀਫ ਦੇ ਦਿੰਦੇ ਨੇ, ਉਸ ਤੋਂ ਬਾਅਦ ਫੇਰ ਉਹੀ ਹੁੰਦਾ। ਤੇ ਅਸੀਂ ਆਪਣੇ ਰੂਟੀਨ ਦੇ ਵਿੱਚ ਸਿਰਫ ਆਪਣੀਆਂ ਤਿੰਨ ਚਾਰ ਆਦਤਾਂ ਚੇਂਜ ਕਰਨੀਆਂ, ਪੈਣ ਦਾ ਤਰੀਕਾ ਠੀਕ ਕਰਨਾ ਤੇ ਤੁਸੀਂ ਆਪਣੀ ਹਲਕੀਆਂ ਫੁਲਕੀਆਂ ਐਕਸਰਸਾਈਜ਼ ਐਨੀ ਟਾਈਮ ਤੁਸੀਂ ਕਰ ਸਕਦੇ ਹੋ। ਇਹ ਜ਼ਰੂਰ ਕਰ ਲਿਓ ਤੇ ਦੁਬਾਰਾ ਕਦੇ ਵੀ ਤੁਹਾਨੂੰ ਸਰਵਾਈਕਲ ਤੰਗ ਨਹੀਂ ਕਰੂਗਾ। ਮੇਰਾ ਐਕਸਪੀਰੀਅੰਸ ਹੈ ਇਹ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਸੀਨੀਅਰਸ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਤੇ ਕਿਉਂਕਿ ਬੈਠੇ ਬੈਠੇ ਅੱਜ ਕੱਲ੍ਹ ਸਾਰੇ ਹੀ ਆਪਾਂ ਮੋਬਾਈਲ ਵੀ ਚਲਾ ਰਹੇ, ਉਹ ਵੀ ਚਲਾ ਰਹੇ ਨੇ ਜਾਂ ਪਾਠ ਕਰਦੇ ਨੇ ਵਿਚਾਰੇ ਬੈਠੇ ਬੈਠੇ, ਜਿਹੜੇ ਜ਼ਿਆਦਾ ਤੋਰਾ ਫੇਰਾ ਨਹੀਂ ਕਰ ਸਕਦੇ, ਉਹਨਾਂ ਨੂੰ ਹੋਰ ਵੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਵੀ ਹੈ। ਤੇ ਇਸ ਕਰਕੇ ਇਹ ਜਿਹੜੀ ਚੀਜ਼ ਹੈ ਸ਼ੇਅਰ ਕਰਨੀ ਹੈ, ਤੁਸੀਂ ਸਪੋਰਟ ਕਰਦੇ ਰਹੋ। ਤੁਹਾਡੀ ਪਿਆਰ ਦੇ ਨਾਲ 60,000 ਸਬਸਕ੍ਰਾਈਬਰ ਆਪਾਂ ਕ੍ਰਾਸ ਕਰ ਗਏ ਤੇ ਲਓ ਜੀ, ਪਿਆਰ ਬਣਾਈ ਰੱਖਿਓ। ਮਿਲਾਂਗੇ ਅਗਲੀ ਵੀਡੀਓ 'ਚ। ਇੱਕੋ ਹੀ ਲਾਈਫ ਹੈ, ਡਾਕਟਰਾਂ ਦੇ ਨਾ ਜਾਣਾ ਪਵੇ, ਇਸ ਤਰ੍ਹਾਂ ਅਸੀਂ ਆਪਣਾ ਲਾਈਫ ਸਟਾਈਲ ਬਣਾ ਕੇ ਰੱਖਾਂਗੇ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।